ਕਿ ਜਿੰਨਾ ਚਿਰ ਤੱਕ ਤੁਸੀਂ ਨਾ ਸਮਾਂ ਨਹੀਂ ਨਾ ਦਿਓਗੇ ਸਮਾਂ ਖੁਦਾ ਨੂੰ, ਇਹਨਾਂ ਮਾੜੇ ਹਾਲਾਤਾਂ ਦੇ ਨਾਲ ਲੜਨ ਦੇ ਲਈ ਸਮਾਂ ਚਾਹੀਦਾ। ਜਿੰਨਾ ਚਿਰ ਸਮਾਂ ਨਹੀਂ ਨਾ ਦਿਓਗੇ, ਓਨਾ ਚਿਰ ਇਹ ਮਾੜੇ ਹਾਲਾਤ ਸੁਧਰ ਨਹੀਂ ਸਕਦੇ ਖੁਦਾ ਦੇ ਲੋਕ। ਇੱਕ ਦੁਕਾਨਦਾਰੀ ਕਰਨ ਵਾਲਾ ਆਪਣੀ ਦੁਕਾਨ ਨੂੰ ਸਮਾਂ ਦਿੰਦਾ। ਜੌਬ ਕਰਨ ਵਾਲਾ ਚਾਹੇ ਉਹ ਗਵਰਨਮੈਂਟ ਜੌਬ ਕਰਦਾ ਹੈ ਤੇ ਉਹ ਵੀ ਆਪਣੇ ਕੰਮ ਨੂੰ ਉਸ ਵੇਲੇ ਡਿਊਟੀ ਨੂੰ ਸਮਾਂ ਦਿੰਦੇ ਆ, ਤਾਂ ਫੇਰ ਜਾ ਕੇ ਘਰ ਦੇ ਵਿੱਚ ਸੈਲਰੀ ਆਉਂਦੀ ਹੈ। ਇੱਕ ਕਿਸਾਨ ਖੇਤੀ ਕਰਨ ਵਾਲਾ ਤੋਂ ਖੇਤੀ ਨੂੰ ਸਮਾਂ ਦਿੰਦਾ ਹੈ ਤੇ ਫਿਰ 6 ਮਹੀਨਿਆਂ ਬਾਅਦ ਘਰ ਵਿੱਚ ਫਸਲ ਆਉਂਦੀ ਹੈ। ਮੰਡੀ ਇੱਕ ਲੇਬਰ ਤੇ ਕੰਮ ਕਰਨ ਵਾਲਾ ਆਪਣੇ ਉਸ ਕੰਮ ਦੇ ਸਮੇਂ ਨੂੰ ਟਾਈਮ ਦਿੰਦਾ, ਉੱਥੇ ਉਹਦੇ ਘਰ ਦੇ ਵਿੱਚ 5-700 ਰੁਪਇਆ ਜਿੰਨੀ ਵੀ ਲੇਬਰ ਬਣਦੀ ਹੈ ਉਹਦੀ, ਉਹ ਹਰ ਰੋਜ਼ ਉਹਦੀ ਘਰ ਦੀ ਮਜ਼ਦੂਰੀ ਉਹਦੇ ਘਰ ਵਿੱਚ ਆਉਂਦੀ। ਜਦੋਂ ਦੁਨਿਆਵੀ ਕੰਮ ਕਰਨ ਵਾਲੇ ਜਿਹੜੇ ਜਿਹੜੇ ਆਪਣੇ ਕੰਮਾਂ ਨੂੰ ਸਮਾਂ ਦੇਣਗੇ, ਉਹਨਾਂ ਦੀਆਂ ਬਰਕਤਾਂ ਉਹਨਾਂ ਦੇ ਕੋਲੇ ਆਉਂਦੀਆਂ। ਤੇ ਖੁਦਾ ਦੇ ਲੋਕੋ, ਜਦੋਂ ਅਸੀਂ ਬੰਦਗੀ ਕਰਨ ਦੀ ਗੱਲ ਕਰਦੇ ਹਾਂ ਤੇ ਅਸੀਂ ਬੰਦਗੀ ਨੂੰ ਜੇ ਸਮਾਂ ਨਾ ਦੇਵਾਂਗੇ, ਦੁਆ ਪ੍ਰਾਰਥਨਾ ਨੂੰ ਸਮਾਂ ਨਾ ਦੇਵਾਂਗੇ, ਤਾਂ ਕਿੱਦਾਂ ਸਾਡੇ ਘਰ 'ਚ ਤੰਦਰੁਸਤੀ ਆਏਗੀ, ਕਿੱਦਾਂ ਸਾਡੇ ਜੀਵਨ 'ਚ ਸ਼ਾਂਤੀ ਆਏਗੀ, ਕਿੱਦਾਂ ਪਰਿਵਾਰਾਂ ਦਾ ਸੁਧਾਰ ਹੋਏਗਾ, ਕਿੱਦਾਂ ਜੀਵਨ 'ਚ ਬਦਲਾਵ ਆਏਗਾ? ਕਦੇ ਵੀ ਨਹੀਂ ਆ ਸਕਦਾ। ਜਿੰਨਾ ਸਮਾਂ ਦੇਣਾ ਸ਼ੁਰੂ ਕਰੋ ਖੁਦਾ ਨੂੰ, ਖੁਦਾ ਦੇ ਲੋਕੋ, ਸਮਾਂ ਦੇਣਾ ਸ਼ੁਰੂ ਕਰੋ। ਹਾਲੇਲੂਇਆ। ਜਦੋਂ ਤੁਸੀਂ ਖੁਦਾ ਨੂੰ ਸਮਾਂ ਦੇਣਾ ਸ਼ੁਰੂ ਕਰੋਗੇ, ਖੁਦਾ ਤੁਹਾਨੂੰ ਆਪਣੇ ਤੁਹਾਡੇ ਕੰਮਾਂ ਨੂੰ ਸਮਾਂ ਦੇਣਾ ਸ਼ੁਰੂ ਕਰੇਗਾ। ਹਾਲੇਲੂਇਆ।